ਆਪਾਂ ਆਏ ਹੋਏ ਹਾਂ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ, ਤੇ ਤੁਹਾਨੂੰ ਉਸ ਪਿੱਪਲ ਦੇ ਆਪਾਂ ਦਰਸ਼ਨ ਕਰਾਉਣੇ ਆ ਜਿਸ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਪਵਿੱਤਰ ਪੰਜਾ ਲਾ ਕੇ ਧਰਤੀ ਤੋਂ 6-7 ਫੁੱਟ ਉੱਤੇ ਹੀ ਰੋਕਤਾ ਸੀਗਾ। ਆਜੋ, ਨਾਲ ਦੀ ਨਾਲ ਪਿੱਪਲ ਦੇ ਦਰਸ਼ਨ ਕਰੋ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਬਾਰੇ ਜਾਣਕਾਰੀ ਦਈਏ। ਇਹ ਸਾਹਮਣੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪਿੱਪਲ ਸਾਹਿਬ ਦੇ, ਇਹ ਉਹ ਪਿੱਪਲ ਆ ਜਿਨ੍ਹਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ ਜੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਤੀਜੀ ਉਦਾਸੀ ਸਮੇਂ ਇੱਧਰ ਆਏ ਸੀ ਤਾਂ ਉਸ ਟਾਈਮ ਇਹ ਪਿੱਪਲ ਸੁੱਕਿਆ ਹੋਇਆ ਸੀ। ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਦੇ ਨਾਲ ਪਿੱਪਲ ਹਰਾ ਭਰਾ ਹੋ ਗਿਆ ਤੇ ਜਿਹੜੇ ਇੱਥੇ ਦੇ ਸਿੱਧ ਜੋਗੀ ਸੀਗੇ, ਉਹਨਾਂ ਨੇ ਈਰਖਾ ਵੱਸ ਹੋ ਕੇ ਆਪਣੀ ਯੋਗ ਸ਼ਕਤੀ ਦੇ ਨਾਲ ਪਿੱਪਲ ਨੂੰ ਹਵਾ ਦੇ ਵਿੱਚ ਉਡਾ ਦਿੱਤਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਰਹਿਮਤ ਦੁਆਰਾ ਇਸ ਪਿੱਪਲ ਨੂੰ ਆਪਣਾ ਪਵਿੱਤਰ ਪੰਜਾ ਲਾ ਕੇ ਧਰਤੀ ਤੋਂ 6-7 ਫੁੱਟ ਉੱਤੇ ਹੀ ਰੋਕ ਲਿਆ ਤੇ ਅੱਜ ਵੀ ਇਸ ਪਿੱਪਲ ਦੀਆਂ ਜੜ੍ਹਾਂ ਧਰਤੀ ਤੋਂ ਉੱਪਰ ਉੱਠੀਆਂ ਹੋਈਆਂ ਹਨ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸਾਹਮਣੇ ਨਜ਼ਰ ਆ ਰਿਹਾ ਜੀ ਉਹ ਪਵਿੱਤਰ ਪਿੱਪਲ ਜਿਹਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ।
ਉਠ ਨਾਮ ਜਪ, ਉਠ ਨਾਮ ਜਪ ਜਪ, ਉਠ ਨਾਮ ਜਪ। ਪਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਏ। ਪਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ।